ਦੀਨਾਨਗਰ ਦੇ ਪਿੰਡ ਡੀਡਾ ਸਾਂਸੀਆਂ ਨੇੜਿਓਂ ਬੀਤੇ ਦਿਨੀ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਕਾਰਨ ਪੁਲਿਸ ਹੋਈ ਸਖਤ। ਪੁਲਿਸ ਸਟੇਸ਼ਨ ਦੀਨਾਨਗਰ ਅਧੀਨ ਆਉਂਦੇ ਪਿੰਡ ਡੀਡਾ ਸਾਂਸੀਆਂ ਨੇੜਿਓਂ ਬੀਤੇ ਦਿਨੀ ਤਿੰਨ ਨੌਜਵਾਨਾਂ ਦੀਆਂ ਸ਼ੱਕੀ ਹਾਲਾਤਾਂ ਵਿੱਚ ਲਾਸ਼ਾਂ ਮਿਲੀਆਂ ਸਨ। ਲਾਸ਼ਾਂ ਮਿਲਣ ਕਾਰਨ ਇਲਾਕੇ ਅੰਦਰ ਦਹਿਸ਼ਤ ਦਾ ਮਾਹੌਲ ਹੈ। ਉਧਰ ਇਸ ਸੰਬੰਧੀ ਪੁਲਿਸ ਵੱਲੋਂ ਵੀ ਪੂਰੀ ਮੁਸਤੈਦੀ ਵਰਤੀ ਜਾ ਰਹੀ ਹੈ। ਗੁਰਦਾਸਪੁਰ ਦੇ ਐਸ ਐਸ ਪੀ ਦਾਇਮਾ ਹਰੀਸ਼ ਕੁਮਾਰ ਵੀ ਭਾਰੀ ਫੋਰਸ ਨਾਲ ਪਿੰਡ ਡੀਡਾ ਸਾਂਸੀਆਂ ਵਿੱਚ ਪਹੁੰਚ ਕੇ ਤਲਾਸ਼ੀ ਅਭਿਆਨ ਚਲਾ ਰਹੇ ਹਨ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸ ਐਸ ਪੀ ਗੁਰਦਾਸਪੁਰ ਦਾਇਮਾ ਹਰੀਸ਼ ਕੁਮਾਰ ਨੇ ਕਿਹਾ ਕਿ ਜੋ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਮਿਲੀਆਂ ਹਨ, ਉਹਨਾਂ ਦੀ ਸ਼ਨਾਖਤ ਕਰ ਲਈ ਗਈ ਹੈ। ਉਹਨਾਂ ਕਿਹਾ ਕਿ ਪਿੰਡ ਡੀਡਾ ਸਾਂਸੀਆਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ। ਜੋ ਵੀ ਨਸ਼ੇ ਦਾ ਕਾਰੋਬਾਰ ਕਰਦਾ ਫੜਿਆ ਗਿਆ, ਸਖਤੀ ਨਾਲ ਨਜਿੱਠਿਆ ਜਾਵੇਗਾ। ਉਹਨਾਂ ਕਿਹਾ ਕਿ ਨਸ਼ੇ ਦੇ ਸੌਦਾਗਰਾਂ ਦੀ ਪ੍ਰਾਪਰਟੀ ਵੀ ਸੀਲ ਕੀਤੀ ਜਾਵੇਗੀ।
ਹਾਂਜੀ ਐਸਐਸਪੀ ਸਾਹਿਬ, ਦੱਸ ਦਿਓ ਜੀ ਅੱਜ ਇਸ ਬਾਬਤ ਇਹ ਜਿਹੜੀ ਕਾਰਵਾਈ ਪੁਲਿਸ ਦੀ ਹੋਈ ਹੈ ਡੀਡਾ ਸਾਂਸੀਆਂ, ਇਹ ਕੀ ਕਾਰਵਾਈ ਹੈ?
ਅੱਜ ਦੂਜਾ ਦਿਨ ਹੈ ਲਗਾਤਾਰ ਜਿਹੜੇ cordon and search operation massive scale ਤੇ ਕੀਤਾ ਜਾ ਰਿਹਾ ਹੈ। ਤੋ ਉਹ ਡੀਡਾ ਸਾਂਸੀਆ, ਅਵਾਂਖਾ, ਜਿਹੜੇ ਵੀ ਸਾਡੇ ਇੱਥੇ ਪਿੰਡ ਹੈਗੇ ਜਿੱਥੇ ਇਨਫੋਰਮੇਸ਼ਨ ਰੈਗੂਲਰ ਸਾਨੂੰ ਮਿਲਦੀ ਹੈ, ਉੱਥੇ ਅਸੀਂ ਸਰਚ ਵੀ ਕਰਾਉਂਦੇ ਹਾਂ, ਚੈਕਿੰਗ ਕਰਾਉਂਦੇ ਹਾਂ, ਸਰਪ੍ਰਾਈਜ਼ ਚੈਕਿੰਗ ਕਰਾਉਂਦੇ ਹਾਂ ਤੇ ਵੈਰੀਫਿਕੇਸ਼ਨ ਕਰਦੇ ਹਾਂ। ਜਿਹੜੇ ਵੀ ਬੰਦੇ ਜੋ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੁੰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਲਈ। ਤੋ ਇਹ ਅੱਜ ਅਸੀਂ 300 ਤੋਂ ਵੱਧ ਪੁਲਿਸ ਮੁਲਾਜ਼ਮ, ਡੀਐਸਪੀਜ਼, ਐਸਐਚਓ ਸਾਰਿਆਂ ਨੂੰ ਲੈ ਕੇ ਇੱਕ ਨਾਕੇਬੰਦੀ ਕਰਕੇ ਪਹਿਲੇ ਪੂਰੇ ਏਰੀਆ ਦੀ ਘੇਰਾਬੰਦੀ ਕਰਕੇ ਫਿਰ ਹਰ ਇੱਕ ਇਕੱਲੇ ਇਕੱਲੇ ਘਰ ਦੀ ਸਰਚ ਕੀਤੀ ਗਈ ਹੈ। ਜਿਹੜੇ ਵੀ ਬੰਦੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੈ ਜਾਂ ਜਿਨ੍ਹਾਂ ਦੀ ਇਨਫੋਰਮੇਸ਼ਨ ਹੈਗੀ ਕਿ ਉਹ ਹੁਣ ਵੀ ਐਕਟਿਵਲੀ ਇਹ ਕੰਮ ਕਰ ਰਹੇ ਹੈ, ਉਹਨਾਂ ਦੇ ਖਿਲਾਫ ਅਸੀਂ ਜਿਹੜਾ ਹੈ ਕਾਰਵਾਈ ਕੀਤੀ ਹੈ।
ਜਿਹੜੀਆਂ ਤਿੰਨ ਲਾਸ਼ਾਂ ਮਿਲੀਆਂ ਜੀ ਪਿਛਲੇ ਦਿਨੀ, ਤੁਹਾਨੂੰ ਲੱਗਦਾ ਹੈ ਕਿ ਉਹ ਮਤਲਬ ਨਸ਼ੇ ਦੇ ਨਾਲ ਜੁੜਿਆ ਮਾਮਲਾ ਹੈਗਾ ਜੀ?
ਇਹ ਜੋ ਹੈ ਦੋ ਵੱਖਰੇ ਇਨਸੀਡੈਂਟ ਜਿਹੜੇ ਆ ਸਾਹਮਣੇ ਆਏ ਸੀ, ਕਿਉਂਕਿ ਉਹ ਦੋ ਬੰਦੇ ਜਿਹੜੇ ਆ ਉਹ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਸੀ, ਇੱਕ ਜਿਹੜਾ ਪਠਾਨਕੋਟ ਸਾਈਡ ਦਾ ਸੀ। ਉਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਸ਼ੁਰੂ ਕਰਤੀ ਗਈ ਹੈ। ਉਸ ਦੀ ਬੇਸਿਕਲੀ ਜਿਹੜੀ ਫੈਮਿਲੀ ਮੈਂਬਰਸ ਦੇ ਬਿਆਨ ਲੇਕਰ ਉਹ ਕਿੱਥੋਂ, ਕਿਉਂਕਿ ਪ੍ਰੀਲਿਮਿਨਰੀ ਇਹ ਚੀਜ਼ ਲੱਗ ਰਹੀ ਹੈ, ਬਾਕੀ ਪੋਸਟਮਾਰਟਮ ਰਿਪੋਰਟ ਤੋਂ ਕਲੀਅਰ ਹੋ ਜਾਊਗਾ। ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰਸ ਹੈ, ਉਹਨਾਂ ਦਾ ਇਹ ਕਹਿਣਾ ਸੀ ਕਿ ਇਹ ਆਦੀ ਸੀਗੇ। ਸੋ ਉਹਨਾਂ ਨੇ ਜਿਸ ਵੀ ਬੰਦੇ ਦੇ ਨਾਲ ਉਹਦੇ ਕੰਟੈਕਟ ਸੀਗੀ, ਪਲੱਸ ਉਹਨਾਂ ਦੇ ਟੈਕਨੀਕਲੀ ਅਸੀਂ ਐਗਜ਼ਾਮਿਨ ਕਰਕੇ ਦੇਖਿਆ, ਜਿਨ ਜਿਨ ਬੰਦਿਆਂ ਦਾ ਇਹਦੇ ਵਿੱਚ ਰੋਲ ਹੈ, ਉਹ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ। 304 ਦਾ ਪਰਚਾ ਰਜਿਸਟਰ ਕੀਤਾ ਗਿਆ ਤੇ ਲੋਕਲ ਪੁਲਿਸ ਨੇ ਆਈਡੈਂਟੀਫਾਈ ਕਰਕੇ ਜਿਹੜੇ 17 ਦੇ ਕਰੀਬ ਬੰਦੇ ਆ, ਆਈਡੈਂਟੀਫਾਈ ਕਰਕੇ ਵੱਖ-ਵੱਖ ਉਹਨਾਂ ਨੂੰ ਨੋਮੀਨੇਟ ਕੀਤਾ ਹੈ, ਪੰਜ ਦੀ ਅਰੈਸਟ ਵੀ ਪਾਈ ਹੈ।
ਇਹ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਡੀਡਾ ਸਾਂਸੀਆਂ, ਇਹ ਸਾਰੇ ਨਸ਼ੇ ਕਰਕੇ ਜਾਣਿਆ ਜਾਂਦਾ ਹੈ ਤੇ ਛੋਟੇ ਛੋਟੇ ਬੱਚੇ ਨੂੰ ਵੀ ਪਤਾ ਹੈ ਕਿ ਇੱਥੇ ਨਸ਼ਾ ਜਿਹੜਾ ਵਿਕਦਾ ਹੈ। ਕਿ ਤੁਹਾਨੂੰ ਲੱਗਦਾ ਨਹੀਂ ਕਿ ਪੁਲਿਸ ਜਿਹੜੀ ਹੈ ਉਹ ਲੇਟ ਕਾਰਵਾਈ ਕਰ ਰਹੀ ਹੈ?
ਨਹੀਂ, ਇੱਥੇ ਲਗਾਤਾਰ ਕਾਰਵਾਈ ਹੋ ਰਹੀ ਹੈ, ਕਿਉਂਕਿ ਕਈ ਚੀਜ਼ ਤੁਹਾਨੂੰ ਵੀ ਹੁਣ ਇੱਥੇ ਵੈਰੀਫਾਈ ਕਰਕੇ ਪਤਾ ਚੱਲ ਜਾਏਗਾ ਕਿ ਕਈ ਸਾਰੇ ਇਦਾਂ ਦੇ ਸਮਗਲਰਸ ਹੈ ਜਿਨ੍ਹਾਂ ਦੀ ਪ੍ਰਾਪਰਟੀਆਂ ਪੁਲਿਸ ਨੇ ਜ਼ਬਤ ਕੀਤੀ ਹੈ। ਇਸ ਸਾਲ ਲਗਾਤਾਰ ਅਸੀਂ ਅਰਾਊਂਡ 24 ਦੇ ਕਰੀਬ ਕਾਸੋ ਆਪਰੇਸ਼ਨ ਕੀਤੇ ਸੀ, ਜਿਸ ਦੇ ਵਿੱਚ ਮੇਨ ਫੋਕਸ ਜਿਹੜਾ ਸੀਗਾ ਉਹ ਡੀਡਾ ਤੇ ਅਵਾਂਖਾ ਔਰ ਪਨਿਆੜ ਇਸ ਸਾਈਡ ਦਾ ਸੀ। ਐਂਡ ਇਸ ਤੋਂ ਇਲਾਵਾ ਪੰਜ ਇਸ ਤਰ੍ਹਾਂ ਦੇ ਸਮਗਲਰ ਸੀਗੇ ਜਿਨ੍ਹਾਂ ਦੀ ਪ੍ਰਾਪਰਟੀਆਂ ਨੂੰ ਅਟੈਚ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਆਰਡਰ ਹਾਸਲ ਕੀਤੇ ਗਏ। ਉਹਨਾਂ ਨੇ ਆਪਣੇ ਵਕੀਲ ਖੜੇ ਕੀਤੇ ਸੀ ਬਕਾਇਦਾ ਆਪਣੇ ਆਪ ਨੂੰ ਡਿਫੈਂਡ ਕਰਨ ਦੇ ਲਈ, ਬਟ ਉੱਥੇ ਪੁਲਿਸ ਨੇ ਆਪਣਾ ਪੱਖ ਪੇਸ਼ ਕਰਕੇ, ਪ੍ਰੋਪਰ ਇਨਵੈਸਟੀਗੇਸ਼ਨ ਸ਼ੋਅ ਕਰਕੇ ਉਹਨਾਂ ਦੀ 2.5 ਕਰੋੜ ਤੋਂ ਵੱਧ ਜਿਹੜੀ ਪ੍ਰਾਪਰਟੀ ਹੈਗੀ ਉਹਨੂੰ ਜ਼ਬਤ ਕੀਤਾ ਹੈ। ਇਸ ਤੋਂ ਇਲਾਵਾ ਇਹ ਇੱਕ ਪ੍ਰੋਬਲਮ ਇਹ ਵੀ ਇੱਥੇ ਦੇ ਲੋਕਾਂ ਦੀ ਹੈਗੀ ਕਿ ਉਹ ਕਈ ਜੋ ਹੈ ਮਾਈਗ੍ਰੇਟ ਕਰਕੇ ਨੇੜੇ ਛੰਨੀ ਬੇਲੀ ਦਾ ਏਰੀਆ, ਉੱਥੇ ਵੀ ਉਹਨਾਂ ਦੀ ਰਿਸ਼ਤੇਦਾਰੀ ਹੁੰਦੀ ਹੈ ਜੋ ਕਿ ਹਿਮਾਚਲ ਦੇ ਵਿੱਚ ਹੈ। ਕਈ ਜਿਹੜਾ ਹੈ ਜੰਮੂ ਕਸ਼ਮੀਰ ਦੇ ਰਹਿਣ ਵਾਲੇ ਹੁੰਦੇ ਆ, ਤਾਂ ਉਹ ਮੋਬਿਲਾਈਜ਼ ਕਰਦੇ ਰਹਿੰਦੇ, ਉਹ ਮੂਵ ਕਰਦੇ ਰਹਿੰਦੇ, ਜਿਸ ਦੇ ਕਰਕੇ ਥੋੜੀ ਪ੍ਰੋਬਲਮ ਜ਼ਰੂਰ ਫੇਸ ਕਰਨ ਨੂੰ ਮਿਲਦੀ ਹੈ, ਲੇਕਿਨ ਸਾਡਾ ਫੋਕਸ ਨਹੀਂ ਹਟਦਾ, ਅਸੀਂ ਲਗਾਤਾਰ ਉਹਨਾਂ ਦੇ ਪਿੱਛੇ ਹੈਗੇ। ਅੱਜ ਵੀ ਜਦੋਂ ਇੱਥੇ ਜੋ ਥਰੋ ਚੈਕਿੰਗ ਕੀਤੀ ਗਈ ਹੈ, ਕਈ ਜਿਹੜਾ ਹੈ ਪੁਲਿਸ ਨੂੰ ਵੀ ਇਨਫੋਰਮੇਸ਼ਨ ਮਿਲੀ, ਕਈ ਕਈ ਲੋਕਾਂ ਨੇ ਆਪਣੇ ਘਰਾਂ ਤੇ ਲੌਕ ਲਾਤਾ ਸੀ, ਤਾਂ ਉਹ ਮੂਵ ਕਰਕੇ ਜਿਹੜੇ ਵੀ ਏਰੀਆ ਦੇ ਵਿੱਚ ਗਏ, ਅਸੀਂ ਉੱਥੇ ਦੀ ਵੀ ਇਨਫੋਰਮੇਸ਼ਨ ਗੈਦਰ ਕਰਕੇ ਤਾਂ ਕਿ ਉਹਨਾਂ ਦੇ ਜਿੰਨੇ ਵੀ ਠਿਕਾਣੇ ਹੋਰ ਕਿੱਥੇ ਹੈ, ਚਾਹੇ ਉਹ ਦੂਜੇ ਸਟੇਟ ਦੇ ਵਿੱਚ ਹੀ ਹੋ, ਉੱਥੋਂ ਵੀ ਜਾ ਕੇ ਪ੍ਰੋਪਰ ਪ੍ਰੋਸੈਸ ਅਡਾਪਟ ਕਰਕੇ ਉਹਨਾਂ ਦੇ ਵੀ ਰੇਡ ਕਰਾਂਗੇ ਤੇ ਉਹਨਾਂ ਤੋਂ ਜਿਹੜੀ ਵੀ ਉਹਨਾਂ ਦੀ ਪ੍ਰਾਪਰਟੀ ਦੀ ਡਿਟੇਲ ਹੈ, ਉਹਨਾਂ ਨੇ ਕੀ ਪ੍ਰਾਪਰਟੀ ਬਣਾਈ ਹੈ, ਉਹਨਾਂ ਤੇ ਕੇਸਸ ਰਜਿਸਟਰਡ ਹੈ, ਤਾਂ as per the sections of NDPS Act ਅਸੀਂ ਉਹਨੂੰ ਜ਼ਬਤ ਵੀ ਕਰਾਵਾਂਗੇ।
ਸਰ, ਆਉਣ ਵਾਲੇ ਦਿਨਾਂ ਵਿੱਚ ਜਿਹੜੀ ਇਹ ਸਖਤਾਈ ਇੱਦਾਂ ਰਹੇਗੀ?
ਇੰਨੀ ਸਰ ਸਖਤੀ ਦੇ ਬਾਵਜੂਦ, ਇੰਨੀ ਸਖਤੀ ਦੇ ਬਾਵਜੂਦ, ਜਿਹੜੀ ਹੈ ਇੰਨੀ ਜਾਣਕਾਰੀ ਦੇ ਬਾਵਜੂਦ ਵੀ ਇਦਾਂ ਦੀ ਘਟਨਾ ਵਾਪਰ ਜਾਂਦੀ ਹੈ ਜਾਂ ਤਿੰਨ ਬੰਦਿਆਂ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ, ਕਿੱਦਾਂ ਸਮਝਦੇ ਹੋ ਇਹਨੂੰ? ਇਹ ਫੇਲੂਅਰ ਆਫ ਪੁਲਿਸ ਹੈ ਜਾਂ ਕੁਝ ਹੋਰ ਹੈ?
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਇਹ ਫੇਲਿਅਰ ਆਫ ਪੁਲਿਸ ਹੈ, ਕਿਉਂਕਿ ਕਈ ਵਾਰੀ ਹਰ ਇੱਕ ਕੇਸ ਦਾ ਇੱਕ ਆਪਣਾ ਜੋ ਹੈ ਬੈਕਗ੍ਰਾਉਂਡ ਹੁੰਦਾ ਹੈ। ਲਾਸਟ ਈਅਰ ਅਸੀਂ ਨਾਕੇ ਤੇ ਹੀ ਸਖਤ ਚੈਕਿੰਗ ਕਰਕੇ, ਰਿਕਵਰੀ ਕਰਕੇ ਅਸੀਂ ਅਰਾਊਂਡ 18 ਕਿਲੋ ਦੇ ਨੇੜੇ ਹੈਰੋਇਨ ਬਰਾਮਦ ਕੀਤੀ ਸੀ, ਜੋ ਕਿ ਜੰਮੂ ਕਸ਼ਮੀਰ ਸਾਈਡ ਤੋਂ ਆ ਰਹੀ ਸੀ। ਉਸ ਤੋਂ ਬਾਅਦ ਉਹਦੀ ਬੈਕਗ੍ਰਾਉਂਡ ਇਨਵੈਸਟੀਗੇਸ਼ਨ ਕਰਦੇ ਹੋਏ ਲਗਾਤਾਰ ਪੁਲਿਸ ਨੇ ਰੇਡ ਵੀ ਕੀਤੀ ਤੇ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਦੇ ਜਿਹੜਾ ਬਾਰਡਰ ਏਰੀਆ ਹੈ ਉੱਥੋਂ ਰਿਕਵਰੀ ਵੀ ਕੀਤੀ ਤੇ ਉੱਥੋਂ ਜਿਹੜੇ ਪੂਰਾ ਪਰਿਵਾਰ ਇਸ ਪੂਰੇ ਇੱਕ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਸੀਗਾ, ਉਹਨਾਂ ਨੂੰ ਫੜਿਆ ਵੀ ਹੈ। ਤਾਂ ਇਹ ਇੱਕ ਚੰਗੀ ਇਨਵੈਸਟੀਗੇਸ਼ਨ ਕਰਕੇ ਸਟੈਪ ਬਾय ਸਟੈਪ ਜਿਹੜੀ ਹੈ ਪੁਲਿਸ ਨੂੰ ਸਫਲਤਾ ਵੀ ਮਿਲੀ ਹੈ।
ਪਰ ਸਰ, ਦੇਖਣ ਜਾਂਦਾ ਸਰ, ਇੱਕ ਸਰ ਦੇਖਣ ਜਾਂਦਾ ਕਿ ਮਤਲਬ ਕਿ ਜਦੋਂ ਵੀ ਮਤਲਬ ਕਿ ਇਹ ਵੱਡੇ ਪਿੰਡ ਤੋਂ ਫੇਮਸ ਨਾਂ ਲੈ ਰਹੇ ਬੜੇ ਡੀਡਾ ਜਵਾਂਕਾ ਹੋ ਗਿਆ ਸਰ, ਜਦੋਂ ਪੁਲਿਸ ਜਾ ਕੇ ਉੱਥੇ ਉਹਨਾਂ ਦੇ ਤਲਾਸ਼ੀ ਲੈਂਦੀ ਹੈ ਸਰ, ਜ਼ੀਰੋ ਮਤਲਬ ਕਿ ਤੁਹਾਨੂੰ ਜਿਹੜੀ ਰਿਕਵਰੀ
ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ
ਰਿਕਵਰੀ ਨਹੀਂ ਹੁੰਦੀ ਕੋਈ।
ਹੁੰਦੀ ਹੈ, ਰਿਕਵਰੀ ਸਰ ਕੋਈ ਨਹੀਂ ਹੁੰਦੀ।
ਇੰਟੈਲੀਜੈਂਸ ਬੇਸਡ ਇਨਵੈਸਟੀਗੇਸ਼ਨ, ਜਿਸ ਤੇ ਸਾਨੂੰ ਟੈਕਨੀਕਲੀ ਸਟੈਪ ਬਾय ਸਟੈਪ ਅਸੀਂ ਚੱਲਦੇ ਹਾਂ, ਅਸੀਂ ਟੈਕਨੀਕਲੀ ਉਹਨੂੰ ਲਿੰਕ ਕਰਦੇ ਹਾਂ ਤੇ ਉੱਥੇ ਫਿਰ ਰੇਡ ਕਰਕੇ ਉਹਨਾਂ ਨੂੰ ਫੜਦੇ ਹਾਂ। ਕਾਸੋ ਆਪਰੇਸ਼ਨਸ ਦਾ ਇੱਕ ਮਕਸਦ ਇਹ ਵੀ ਹੁੰਦਾ ਹੈ ਕਿ ਕੌਨਫੀਡੈਂਸ ਬਿਲਡਿੰਗ ਮੈਜਰ ਹੁੰਦਾ ਹੈ। ਇੱਥੇ ਇੱਕ ਤੋਂ ਰੈਂਡਮ ਸਰਚ ਵੀ ਹੁੰਦੀ ਹੈ ਤੇ ਉੱਥੇ ਇੰਟੈਲੀਜੈਂਸ ਬੇਸਡ ਸਾਨੂੰ ਰਿਕਵਰੀ ਵੀ ਕਈ ਵਾਰ ਹੁੰਦੀ ਹੈ। ਕੱਲ ਵੀ ਇਹਨਾਂ ਨੇ ਸਰਚ ਕੀਤੀ ਸੀ, ਪੰਜ ਬੰਦਿਆਂ ਨੂੰ ਅਰੈਸਟ ਵੀ ਕੀਤਾ ਜਿਨ੍ਹਾਂ ਦੇ ਪੁਰਾਣੇ ਲਿੰਕਸ ਵੀ ਸੀਗੇ, ਜੋ ਹੁਣ ਵੀ ਐਕਟੀਵਿਟੀ ਕਰ ਰਹੇ
ਪਰ ਸਰ, ਦੇਖਣ ਦੇ ਵਿੱਚ ਆਉਂਦਾ ਜਦੋਂ ਕੋਈ ਇਦਾਂ ਦਾ ਇਨਸੀਡੈਂਟ ਹੋ ਜਾਂਦਾ ਸਰ, ਪੁਲਿਸ ਤਾਂ ਹੀ ਹਰਕਤ ਜਾਂਦੀ ਹੈ। ਪਹਿਲਾਂ ਕਿਉਂ ਨਹੀਂ ਸਰ ਇਹੋ ਜਿਹੇ ਕੰਮ ਕੀਤੇ ਜਾਂਦੇ?
ਤੁਹਾਨੂੰ ਸਰ ਲੱਗਦਾ ਨਹੀਂ ਕਿ ਇਦਾਂ ਦੇ ਜਿਹੜੇ ਜ਼ਿਲ੍ਹੇ ਦੇ ਵਿੱਚ ਇਦਾਂ ਦੇ ਜਿਹੜੇ ਬਹੁਤ ਸਾਰੇ ਪਿੰਡ ਨੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉੱਥੇ ਕੋਈ ਸਪੈਸ਼ਲ ਜਿਹੜੀਆਂ ਨੇ ਚੈੱਕ ਪੋਸਟ ਜਾਂ ਇਦਾਂ ਦਾ ਕੁਝ ਜਿਹੜਾ ਸਥਾਪਿਤ ਕੀਤਾ ਜਾਵੇ?
ਨਹੀਂ। ਨਹੀਂ, ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਇਹ ਪੁਲਿਸ ਜਿਹੜੀ ਹੈ ਪਿਛਲੇ 1 ਸਾਲ ਤੋਂ ਲਗਾਤਾਰ ਉਹਨਾਂ ਨੇ ਜੋ ਹੈ ਐਕਟੀਵਿਟੀ ਇੱਕ ਪਾਸੇ ਉਹਨਾਂ ਨੇ ਅਵੇਅਰਨੈਸ ਪ੍ਰੋਗਰਾਮਸ ਵੀ ਚਲਾਏ ਹੈ ਤਾਂ ਦੂਜੇ ਪਾਸੇ ਇਸ ਜਿਹੜਾ ਐਨਫੋਰਸਮੈਂਟ ਡਰਾਈਵ ਹੈ, ਉੱਥੇ ਵੀ ਸਖਤੀ ਕੀਤੀ ਹੈ। ਸਾਡੀ ਜਿਹੜੀ ਓਵਰਆਲ ਸਾਲ ਦੀ ਰਿਕਵਰੀ ਸੀ, ਉਹ 50 ਕਿਲੋ ਤੋਂ ਵੱਧ ਸੀ। ਚਾਹੇ ਉਹ ਨੈਸ਼ਨਲ ਹਾਈਵੇ ਦੇ ਥਰੂ ਹੋ ਰਹੀ ਹੋ ਸਮਗਲਿੰਗ, ਉਹਨੂੰ ਰੋਕਿਆ ਹੈ, ਚਾਹੇ ਉਹ ਬਾਰਡਰ ਤੋਂ ਆ ਰਹੇ ਉਹਨੂੰ ਰੋਕਿਆ ਹੈ। ਬਾਰਡਰ ਦੇ ਕਈ ਇਸ ਤਰ੍ਹਾਂ ਦੇ ਪਿੰਡ ਹੈਗੇ, ਜਿੱਦਾਂ ਸ਼ਹੂਰ ਕਲਾਂ ਹੈ, ਜੋ ਕਿ ਕਲਾਨੌਰ ਦੇ ਏਰੀਆ ਦੇ ਵਿੱਚ ਹੈ। ਉੱਥੇ ਕਰੀਬ 15 ਤੋਂ ਵੱਧ ਲੋਕਾਂ ਨੂੰ ਲਿੰਕ ਬਾਈ ਲਿੰਕ ਅਸੀਂ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਰੈਸਟ ਵੀ ਕੀਤਾ ਹੈ ਔਰ ਉਹਨਾਂ ਨੂੰ ਜੇਲ੍ਹ ਭੇਜਿਆ। ਸੋ ਇਸ ਤਰ੍ਹਾਂ ਇਹ ਇਨਵੈਸਟੀਗੇਸ਼ਨ ਜਿਹੜੀ ਹੈ, ਉਹ ਇੱਕ ਪ੍ਰੋਸੈਸ ਹੈ, ਜੋ ਕਿ ਇਨਵੈਸਟੀਗੇਸ਼ਨ ਤੁਹਾਨੂੰ ਟੈਕਨੀਕਲੀ ਕਰਨੀ ਪੈਂਦੀ ਹੈ, ਲਿੰਕ ਐਸਟੈਬਲਿਸ਼ ਕਰਨਾ ਪੈਂਦਾ ਹੈ। ਇੱਕ ਦੂਜੇ ਪਾਸੇ ਜਿਹੜੇ ਕਾਰਡਨ ਐਂਡ ਸਰਚ ਆਪਰੇਸ਼ਨ ਹੈ, ਉਹ ਇੱਕ ਦਬਿਸ਼ ਬਣਾਉਣ ਦੇ ਲਈ ਹੈ ਤਾਂ ਕਿ ਇਲੀਗਲ ਜਿਹੜੇ ਐਲੀਮੈਂਟਸ ਹੈ, ਉਹਨਾਂ ਦੀ ਮੂਵਮੈਂਟ ਨੂੰ ਰੋਕਿਆ ਜਾ ਸਕੇ। ਤਾਂ ਆਪਾਂ ਹਰ ਚੀਜ਼ ਨੂੰ, ਕਿਉਂਕਿ ਇਹ ਇੱਕ ਮਲਟੀ ਪ੍ਰੋਂਗਡ ਅਪਰੋਚ ਹੁੰਦੀ ਹੈ, ਐਂਡ ਨਾਲ ਹੀ ਅਸੀਂ ਜਿਹੜੇ ਅਵੇਅਰਨੈਸ ਸੈਮੀਨਾਰ ਹੈ, ਜੋ ਬੱਚੇ ਹਲੇ ਨਸ਼ੇ ਦੇ ਵਿੱਚ ਨਹੀਂ ਆਏ, ਉਹਨਾਂ ਨੂੰ ਜਾਗਰੂਕ ਕਰਨ ਦੇ ਲਈ, ਉਹ ਵੀ ਅਸੀਂ ਸਕੂਲ ਸਕੂਲ ਦੇ ਵਿੱਚ ਜਾ ਕੇ ਅਸੀਂ ਕਰ ਰਹੇ ਹਾਂ। ਸਾਡੇ ਨਾਲ ਇਸ ਤਰ੍ਹਾਂ ਦੇ ਵੀ ਲੋਕ ਅਟੈਚ ਹੋਏ ਹੈ ਜੋ ਕਿ ਆਪ ਪਹਿਲਾਂ ਆਦੀ ਸੀਗੇ, ਹੁਣ ਉਹਨਾਂ ਨੇ ਨਸ਼ਾ ਛੋੜਤਾ ਹੈ। ਕਈ ਸਾਰੇ ਐਨਜੀਓਜ਼ ਦੇ ਬੰਦੇ ਸੀਗੇ, ਉਹ ਵੀ ਸਾਡੇ ਨਾਲ ਅਟੈਚ ਹੋਏ ਸੀ। ਹੁਣ ਲਾਸਟਲੀ ਇਲੈਕਸ਼ਨਸ ਦੇ ਜਿਹੜੇ 4 ਮਹੀਨੇ ਗਏ ਆ, ਉੱਥੇ ਸਾਡੀ ਡਿਊਟੀਆਂ ਇਲੈਕਸ਼ਨਸ ਵੱਲ ਵੀ ਸੀਗੀ, ਸਿਕਿਉਰਿਟੀ ਪ੍ਰੋਗਰਾਮ ਜਿਹੜੇ ਉਹ ਵੀ ਅਸੀਂ ਦੇਖ ਰਹੇ ਸੀ। ਵੱਖ-ਵੱਖ ਐਂਗਲ ਤੋਂ ਪੁਲਿਸ ਜਿਹੜੀ ਹੈ ਆਪਣਾ ਕੰਮ ਕਰ ਰਹੀ ਹੈ। ਸਾਡਾ ਫੋਕਸ ਪੂਰੀ ਤਰ੍ਹਾਂ ਹੈ ਕਿ ਨਸ਼ੇ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਹੈ। ਇਹਦੇ ਵਿੱਚ ਚਾਹੇ ਜਿਸ ਮਰਜ਼ੀ ਦੀ ਇਨਵੋਲਵਮੈਂਟ, ਉਹਨੂੰ ਬਖਸ਼ਿਆ ਨਹੀਂ ਜਾਏਗਾ ਐਂਡ ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਕਰਕੇ ਇਹਦੇ ਤਹਿ ਤੱਕ ਜਾਇਆ ਜਾਏਗਾ।
ਲੋਕਾਂ ਨੂੰ ਕੋਈ ਅਪੀਲ
ਸਰ, ਆਉਣ ਵਾਲੇ ਦਿਨਾਂ ਵਿੱਚ ਕੋਈ
ਸਾਡੀ ਐਂਸ਼ੋਰ
ਕਰਨੀ,
ਸਪੈਸ਼ਲ ਪ੍ਰੋਟੋਕੋਲ ਬਣਾਇਆ ਜਾਏਗਾ, ਜਿਹੜੇ ਪਿੰਡ ਦੋ ਚਾਰ ਬਦਨਾਮ ਨੇ, ਜਿੱਦਾਂ ਵਾਂਖਾ ਹੋ ਗਿਆ?
ਇੱਕ ਜੀ, ਇੱਕ ਅਸੀਂ ਹੈ ਨਾ ਇੱਕ ਮੈਕੈਨਿਜ਼ਮ ਇਹਦਾ ਡਿਵਾਈਸ ਕੀਤਾ ਹੈ, ਕਿਉਂਕਿ ਇੱਕ ਯੂਨੀਕ ਪ੍ਰੋਬਲਮ ਹੈ, ਕਿਉਂਕਿ ਕਈ ਵਾਰੀ ਇਹ ਹੁੰਦਾ ਹੈ ਕਿ ਹਰ ਇੱਕ ਕੇਸ ਦੀ ਆਪਣੀ ਡਾਇਨਾਮਿਕਸ ਹੁੰਦੀ ਹੈ। ਤਾਂ ਅਸੀਂ ਜਿਸ ਤਰ੍ਹਾਂ ਪੀਸੀਆਰ ਚੱਲਦੀ ਹੈ, ਉਸੇ ਤਰ੍ਹਾਂ ਅਸੀਂ ਇੱਕ ਐਂਟੀ ਡਰੱਗ ਸਾਡੀ ਸਕੁਆਡ ਤਿਆਰ ਕੀਤੀ ਹੈ, ਜੋ ਕਿ ਡੀਐਸਪੀ ਐਂਟੀ ਨਾਰਕੋਟਿਕ ਸੈੱਲ ਦੇ ਅੰਦਰ ਕੰਮ ਕਰੂਗੀ। ਉਹਦਾ ਇੱਕ ਇੰਚਾਰਜ ਇੰਸਪੈਕਟਰ ਹੋਊਗਾ। ਜਿਹੜੀ ਵੀ ਕੰਪਲੇਂਟਸ ਰੂਟੀਨ ਦੇ ਵਿੱਚ ਸਾਨੂੰ ਆਉਂਦੀ ਹੈ ਕਿ ਕਿੱਥੇ ਕੋਈ ਸਨੈਚਿੰਗ ਜਾਂ ਕੋਈ ਹੋਰ ਕ੍ਰਾਈਮ ਹੋ ਗਿਆ, ਉਹਦੇ ਲਈ ਪੀਸੀਆਰ ਜਾਂਦੀ ਹੈ। ਬਟ ਜਿਹੜੀ ਡਰੱਗ ਰਿਲੇਟਡ ਕੰਪਲੇਂਟ ਆਉਂਦੀ ਹੈ, ਜੋ ਸਾਡੇ ਹੈਲਪਲਾਈਨ ਨੰਬਰ ਤੇ ਵੀ ਆਉਂਦੀ ਹੈ ਔਰ ਸਾਡੇ ਕੰਟਰੋਲ ਰੂਮ ਤੇ ਵੀ ਕਾਲਸ ਰਿਸੀਵ ਹੁੰਦੀ ਹੈ, ਉਹਦੇ ਵਿੱਚ ਕਈ ਜੋ ਵੀ ਕੋਈ ਪਿੰਡ ਲੈਵਲ ਤੇ, ਗਲੀਆਂ ਦੇ ਵਿੱਚ, ਮੁਹੱਲੇ ਦੇ ਵਿੱਚ ਅਗਰ ਕਿਸੇ ਨੂੰ ਸ਼ੱਕ ਹੈਗਾ ਕਿ ਫਲਾਣਾ ਮੋਟਰਸਾਈਕਲ ਤੇ ਚੱਕਰ ਕਰਦਾ, ਤਾਂ ਬਸ ਉਨਾ ਹੀ ਇਨਫੋਰਮੇਸ਼ਨ ਉਹ ਉਸ ਕੰਟਰੋਲ ਰੂਮ ਤੇ ਹੈਲਪਲਾਈਨ ਤੇ ਦੇ ਦੇਣ। ਉੱਥੇ ਜਿਹੜੀ ਐਂਟੀ ਨਾਰਕੋਟਿਕ ਸਕੁਆਡ ਹੈ, ਉਹ ਆਪਣੀ ਮੋਟਰਸਾਈਕਲਸ ਉਹਨਾਂ ਨੂੰ ਦਿੱਤੀ ਗਈ, ਉਹਨਾਂ ਤੇ ਜਿਹੜੇ ਮੁਲਾਜ਼ਮ ਡਿਪਿਊਟ ਕੀਤੇ ਗਏ ਜੋ 24 ਘੰਟੇ ਐਕਟੀਵੇਟਡ ਰਹਿਣਗੇ। ਉਹ ਸਿਰਫ ਉਸ ਪੁਆਇੰਟ ਆਫ View ਤੋਂ ਜਾ ਕੇ ਉੱਥੇ ਚੈੱਕ ਕਰਕੇ ਉਸ ਬੰਦੇ ਨੂੰ ਫੜੇਗਾ ਔਰ ਫੜ ਕੇ ਉਹਦੇ ਖਿਲਾਫ ਜਿਹੜੀ ਵੀ ਮੰਨ ਲਓ ਰਿਕਵਰੀ ਹੁੰਦੀ ਹੈ ਤਾਂ ਪਰਚਾ ਰਜਿਸਟਰ ਹੋਊਗਾ, ਉਹਦੀ ਵੈਰੀਫਿਕੇਸ਼ਨ ਕੀਤੀ ਜਾਏਗੀ, ਉਹ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ। ਤਾਂ ਇਹ ਟਾਰਗੇਟਡ ਜਿਹੜੀ ਸਕੁਆਡ ਅਸੀਂ ਤਿਆਰ ਕੀਤੀ ਹੈ, ਉਹਦੇ ਆਰਡਰਸ ਅਸੀਂ ਕਰਤੇ ਹਾਂ, ਉਹਨਾਂ ਨੂੰ ਅੱਜ ਤੋਂ ਹੀ ਮੋਬਿਲਾਈਜ਼ ਕੀਤਾ ਜਾ ਚੁੱਕਾ ਹੈ।
ਲੋਕਾਂ ਨੂੰ
ਇਹ ਸਨ ਸਾਡੇ
Thank you.
ਕੋਈ ਅਪੀਲ ਕਰਨੀ ਚਾਹੁੰਦੇ ਹੋ?
ਨਾਲ ਐਸਐਸਪੀ ਗੁਰਦਾਸਪੁਰ।
ਹਾਂਜੀ, ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਕਿਉਂਕਿ ਇਹ ਇੱਕ ਦੋ ਪੱਖ ਦੀ ਜਿਹੜੀ ਹੈ ਅਪਰੋਚ ਹੁੰਦੀ ਹੈ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਐਨਫੋਰਸਮੈਂਟ ਦਾ ਕੰਮ ਵੀ ਚੱਲ ਰਿਹਾ ਹੈ, ਬਟ ਕਿਉਂਕਿ ਇਹ ਇੱਕ ਦਿਨ ਦੇ ਵਿੱਚ ਐਡਿਕਟ ਨਹੀਂ ਹੁੰਦਾ, ਬੱਚੇ ਦੀ ਜਿਹੜੀ ਹੈ ਉਹ ਸਾਨੂੰ ਇਹ ਵੀ ਦੇਖਣਾ ਪੈਂਦਾ ਕਿ ਉਹਦੀ ਹੈਬਿਟਸ ਦੇ ਵਿੱਚ ਕੋਈ ਚੇਂਜ ਆ ਰਿਹਾ ਹੈ ਜਾਂ ਉਹ ਕਿਸੇ ਗਲਤ ਰਸਤੇ ਦੇ ਵੱਲ ਜਾ ਰਿਹਾ। ਕਈ ਵਾਰ ਸੋਸ਼ਲ ਮੀਡੀਆ ਦੇ ਥਰੂ ਵੀ ਬੱਚੇ ਇਨਫਲੂਐਂਸ ਹੋ ਜਾਂਦੇ ਹੈ। ਤਾਂ ਅਸੀਂ ਅਲਰਟ ਰਹਿ ਕੇ ਆਪਣੇ ਜਿਹੜੇ ਵੀ ਕੋਈ ਬੱਚਾ ਹੈ, ਫੈਮਿਲੀ ਮੈਂਬਰ ਹੈ, ਕੋਈ ਯੂਥ ਹੈ, ਉਹਦੀ ਹੈਬਿਟਸ ਨੂੰ ਵੀ ਚੈੱਕ ਕਰੀਏ। ਜਿੱਥੇ ਵੀ ਕੁਝ ਲੱਗਦਾ ਹੈ, ਜਿਹੜੀ ਵੀ ਕੰਸਲਟੇਸ਼ਨ ਹੈ, ਡਾਕਟਰੀ ਸਲਾਹ ਹੈ ਜਾਂ ਈਵਨ ਪੁਲਿਸ ਦੇ ਥਰੂ ਵੀ ਸੀਨੀਅਰ ਅਫਸਰਾਂ ਨੂੰ ਦੱਸ ਕੇ ਅਸੀਂ ਵੀ ਉਹਨਾਂ ਦੀ ਹੈਲਪ ਜ਼ਰੂਰ ਕਰਾਂਗੇ।
ਠੀਕ ਹੈ।